ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ, ਕਿੱਦਾਂ?
ਵਧੀਆ, ਠੀਕ ਠਾਕ ਜੀ।
ਹੋਰ ਕਿਵੇਂ ਚੱਲ ਰਿਹਾ ਕੰਮ ਜੀ?
ਵਧੀਆ, ਠੀਕ ਠਾਕ, ਵਧੀਆ ਚੱਲੀ ਜਾਂਦਾ ਵੀਰ ਜੀ।
ਸਿਹਤ ਦੱਸੋ ਤੁਹਾਡੀ ਕਿਵੇਂ ਆ?
ਵਧੀਆ ਵੀਰ ਜੀ, ਕਾਇਮ ਆ ਹੁਣ, ਠੀਕ ਆ, ਸੈੱਟ ਆ ਹੁਣ ਕੰਮ ਪੂਰਾ।
ਸੈੱਟ ਆ ਹੁਣ?
ਮਹਾਰਾਜ ਦੀ ਕਿਰਪਾ ਕੀਤੀ।
ਚਲੋ ਸੈੱਟ ਹੀ ਚਾਹੀਦਾ ਜੀ।
ਹਾਂਜੀ, ਵਧੀਆ।
ਨਹੀਂ ਨਹੀਂ, ਬਿਲਕੁਲ ਸੈੱਟ ਰੱਖੋ ਨਾ ਥੋੜਾ ਪਰਹੇਜ਼ ਕਿ ਨਹੀਂ ਜੀ?
ਹਾਂਜੀ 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 ਵੀਰ ਜੀ।
ਅੱਜ ਫਿਰ ਕਿੰਨੀਆਂ?
ਹਾਂਜੀ, ਤਿੰਨ ਆ ਵੀਰ ਜੀ।
ਤਿੰਨ।
ਹਾਂਜੀ।
ਇਹ ਨੀਲੀ ਬੜੀ ਕੱਢ ਕੇ ਲਿਆਂਦੀ ਕਿਤੋਂ ਹੈ।
ਹਾਂ, ਚੰਗੀ ਟੋਪ ਦੀ, ਬੜੀ ਠੰਡੀ ਸੀ ਦਾ ਵੀਰ।
ਸੂਈ ਹੈ ਕੱਪੜਾ?
ਇਹ ਸੂਈ ਹੈ ਵੀਰ ਜੀ।
ਅੱਛਾ, ਠੀਕ ਆ।
ਹਾਂਜੀ, ਸੂਈ ਆ।
ਕਿੰਨਾ ਦੁੱਧ ਆ?
ਦੁੱਧ ਇਹਦੇ ਥੱਲੇ ਵੀਰ ਜੀ 11 ਲੀਟਰ ਜੋ ਜੇ।
11 ਕਿਲੋ।
ਇਹਦੀ ਕੱਟੀ ਆ ਗਈ ਆ ਮਗਰ।
ਉਹ ਵਾਲੀ ਕੱਟੀ ਜੀ?
ਹਾਂਜੀ, ਉਹ ਕੱਟੀ।
ਤੋਰੋ ਫਿਰ ਇੱਧਰ ਨੂੰ। ਲੋ ਜੀ, ਪਿਓਰ ਨੀਲੀ। ਆਹ ਵੇਖੋ ਕਰਾਂ ਜੀ, 11 ਕਿਲੋ ਦੁੱਧ ਆ ਤੇ ਵੇਖੋ ਕਰਾਂ ਦੀ ਕੁਆਲਿਟੀ ਵੇਖੋ ਮੈਂ ਤੇ ਕਿੰਨੀ ਆ। ਨਿਸ਼ਾਨੀਆਂ ਮਗਰਲੇ ਮੈਂ ਚਿੱਟੇ ਚੱਡੇ ਡੱਬ ਨਾ, ਬਹੁਤ ਵਧੀਆ। ਹਾਂ, ਇੱਥੇ ਰੱਖੋ ਮਣੇ। ਆਹ ਕੱਟੀ ਆ ਗਿਆ ਨਾ?
ਹਾਂਜੀ, ਆ ਕੱਟੀ ਆ ਗਈ ਵੀਰ ਜੀ ਇਹਦੀ।
ਆਪਣੇ ਇਲਾਕੇ ਲਈ ਆ?
ਹਾਂਜੀ, ਆਪਣੇ ਇਲਾਕੇ 'ਚ ਲਈ ਵੀਰ ਜੀ ਅਸੀਂ।
ਵੇਖੀ ਚੱਲੋ ਕਰਾਂ ਦੀ। ਅਰੇ ਤਿੰਨੇ ਪਸ਼ੂ ਬੜੇ ਟੋਪ ਦੇ ਕੱਢ ਕੇ ਬਾਬਾ ਟਾਈਮ ਬਾਅਦ ਵੀਡੀਓ ਬਣਨ ਲੱਗੇ ਤਾਂ ਕਰਕੇ ਨਾ।
ਹਾਂਜੀ ਹਾਂਜੀ।
ਹਾਂਜੀ ਫਿਰ ਕਲਵਿੰਦਰ ਜੀ।
ਬਾਕੀ ਵੀਰ ਜੀ ਕੱਟੀ ਦੁੱਧ ਇਹ ਆ, ਵਧੂਗੀ ਹੋਰ। ਹਜੇ 10-12 ਦਿਨ ਹੋਏ ਆ ਸੂਈ ਨੂੰ, 10 ਕੁ ਦਿਨ। ਕੱਟੀ ਦਾ ਮੁੱਲ ਵੀਰ ਜੀ ਕਰ ਲਈਏ ਭਾਵੇਂ ਇਹਦਾ, ਇਹ ਇੱਕ 20 ਦੀ, ਇੱਕ 15, ਇੱਕ 5 ਦੀ ਦੇ ਦਾਂਗੇ।
ਛੱਡ ਦੋ ਹੋਰ, ਇੱਕੋ ਹੀ ਗੱਲ, ਜਿਹਨੇ ਛੋੜ ਹੀ ਕਰਨੀ ਹੈ ਤੂੰ ਘਟਣਾ ਨਹੀਂ ਬਸ।
ਇਹ ਵੀਰ ਜੀ 96,000 ਦੀ 96,000 ਦੀ ਕੱਟੀ ਲੋਕ ਵੀਰ ਜੀ ਇੱਕ 10 ਇੱਕ 20 ਦੀਆਂ ਵੇਚਣ ਦੇ ਆ।
ਬਸ ਛੋੜ ਹੀ ਹੋਣੀ ਆ। ਹੂੰ ਹੂੰ ਨਹੀਂ ਨਹੀਂ, ਠੀਕ।
ਨਹੀਂ ਆ ਕੋਈ ਪਸਮੀ ਆ ਥੱਲੇ ਬਹਿਣ ਦਿੰਦੀ ਆ।
ਹਾਂ, ਬਿਲਕੁਲ।
ਹਾਂ, ਬਾਕੀ 6 ਵਜੇ ਦੀ ਚਵਾਈ ਹੋਈ ਕੱਟੀ ਦੀ।
ਚਲੋ ਚਲੋ, ਠੀਕ ਆ।
ਹਾਂਜੀ, ਬਹੁਤ ਚੰਗੀ ਵੀਰ ਜੀ, ਦੋਂਦੀ ਵੱਛੀ ਆ।
ਜਰਸੀ ਵੈੜ ਅੱਛਾ, ਚੋਬਰ ਆ ਗਿਆ ਨਾ।
ਆ ਵੇਖੋ, ਇਹਦੇ ਮਗਰ ਚੋਬਰ ਆ।
ਹੂੰ, ਕਿੰਨਾ ਦੁੱਧ ਹੈ ਜੀ?
ਦੁੱਧ ਵੀਰ ਜੀ ਇਸ ਵੇਲੇ 13 ਲੀਟਰ ਹੋਊ, 13 ਤੋਂ 14 ਦੇ ਵਿੱਚ ਵਿੱਚ।
13 ਤੋਂ 14 ਕਿਲੋ।
ਦੋ ਦੰਦ ਆ ਵੱਛੀ।
ਹਾਂਜੀ, ਇਹ ਵੀ ਖੋਲੋ।
ਹਾਂਜੀ,
ਲਓ ਜੀ, ਇਹ ਵੀ ਦੇਖੋ ਕਰੋ, ਪਿਓਰ ਜਰਸੀ ਝੁੰਗੀ।
ਝੁੰਗੀ ਵੱਛੀ, ਚਿੱਟੇ ਸਿੰਗ ਦੀ ਵੀਰ ਜੀ, ਕਰਮਾਂ ਵਾਲੀ ਕਿਹੜੀ ਕਹਿੰਦੇ ਆ।
ਹਾਂ, ਝੁੰਗੀ ਵੈੜ। ਅੱਛਾ,
ਹਾਂ, ਐਵੇਂ ਕਹਿੰਦੇ ਆ, ਇਹ ਨਹੀਂ ਆ ਵੀ 2-3 ਹਜ਼ਾਰ ਨਫੇ ਪਿੱਛੇ ਡਿਆ। ਬੜੀ ਚੰਗੀ ਕਹਿੰਦੇ ਆ ਇਹਨੂੰ, ਇਹ ਝੁੰਗੀ ਵੱਛੀ ਨੂੰ ਕਹਿੰਦੇ, ਚਿੱਟੇ ਸਿੰਗ ਵਾਲੀ ਹੋਵੇ ਨਾ, ਬੜੀ ਚੰਗੀ ਵੱਛੀ ਆ।
ਹਾਂਜੀ। ਅੱਛਾ, ਲਓ ਜੀ ਵੇਖੋ। ਹਾਂਜੀ ਹਾਂਜੀ, ਵੈੜ ਥੱਲੇ ਵੀ ਬੜੀ ਚੰਗੀ ਫਿਰ।
ਮੈਂ ਨਾ ਕਿਸੇ ਪਾਸੇ ਵੀਰ ਖੁੰਝੀ ਨਹੀਂ ਆ।
ਹਾਂ, ਨਹੀਂ, ਬਹੁਤ ਚੰਗੀ ਵੈੜ ਆ।
ਆ ਦੋ ਦੰਦ।
ਦੋ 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 ਦੰਦ ਹੀ ਆ।
ਹਾਂਜੀ, ਬੜੀ ਚੰਗੀ ਵੱਛੀ, ਸੀਲ ਸਲੱਗ ਪੂਰੀ ਆ ਫਿਰ ਇਹ, ਕਿਸੇ ਪਾਸੇ ਖੁੰਝੀ ਨਹੀਂ।
ਹਾਂ ਹਾਂ, ਤੋਰ ਲੋ ਕਰਾਂ ਦੇ ਆ ਲੈ। ਹਾਂਜੀ ਫਿਰ ਕਲਵਿੰਦਰ ਜੀ।
ਵੀਰ ਜੀ ਵੱਛੀ ਵੇਚ ਜਿਹਨੂੰ 60 ਦੀ ਵੇਚਦੀ ਏ, 55 ਚੋਂ ਮਾਨਤਾਨ ਕਰ ਦਾਂਗੇ।
ਕਿੰਨੇ ਦੀ?
ਇਹ ਹਾਂ ਨਾ ਪੱਕੀ ਆ, ਜਿਹੜੀ ਛੋੜ ਹੀ ਹੋਣੀ ਆ 2-300 ਰੁਪਈਆ।
ਹਾਂਜੀ, ਚਲੋ ਜਾਣ ਦੋ।
48,000 ਜਾਇਜ਼ ਬਿਲਕੁਲ ਵੀਰ ਜੀ, ਹਨਾ।
ਜੈ ਜੈ ਜੀ ਆ, ਜੈ ਜੀ ਆ।
ਆ ਵੀ ਸੂਈ ਆ ਗਾਂ ਵੀਰ ਜੀ।
ਅੱਛਾ, ਦੁੱਧ ਕਿੰਨਾ ਜੀ?
ਦੁੱਧ ਇਹਦੇ ਥੱਲੇ ਹੈਗਾ 13 ਲੀਟਰ।
13 ਕਿਲੋ। ਵੱਛੀ ਹੈ ਮਗਰ?
ਆ ਵੀ ਬੜੀ ਠੰਡੀ ਸੀ।
ਵੱਛੀ?
ਇਹਦੀ ਆ ਵੱਛੀ ਆ ਗਈ।
ਅੱਛਾ, ਵੱਛੀ ਆ।
ਹਾਂਜੀ
ਇਹ ਵੀ ਖੋਲੋ। 13 ਕਿਲੋ ਦੁੱਧ ਆ ਜੀ ਤੇ ਦੇਖੋ ਕਰਾਂ ਜੀ, 2 ਕਿਲੋ ਬੰਦੇ ਵਹਿਣ ਵਾਲੇ ਗਰਮੀ ਵਾਲੇ।
ਹਾਂਜੀ, ਬਹੁਤ ਚੰਗੀ ਸਾਹੀਵਾਲ ਚ ਹੁੰਦੀ ਆ, ਠੰਡੀ ਸੀ ਆ।
ਆ ਵੇਖੋ, ਬਸ ਠੀਕ ਆ। ਆ ਜਾਓ, ਆ ਜਾਓ, ਆ ਜਾਓ। ਹਾਂਜੀ ਬਾਈ ਜੀ, ਫਿਰ?
ਮੁੱਲ ਵੀਰ ਜੀ ਇਹਦਾ ਵੀ ਵੈੜ ਦਾ ਕਰ ਲਈਏ ਭਾਵੇਂ, ਦੁੱਧ 13 ਕਿਲੋ ਹੋਊਗਾ ਥੱਲੇ ਜੇ, ਤੇ ਮੁੱਲ ਇਹਦਾ ਕਰ ਲਈਏ ਵੀ 55, 50 ਜੋ ਮਰਜ਼ੀ ਹਨਾ, ਇਹ 40 ਦੀ ਦੇ ਦਾਂਗੇ।
40,000 ਦੀ?
ਹਾਂਜੀ।
ਛੋੜ ਹੀ?
ਛੋੜ ਹੀ ਕਰ ਦਾਂਗੇ 2000 ਰੁਪਇਆ ਹੋਰ, 38 ਦੀ।
ਨਹੀਂ, ਠੀਕ ਹੈ ਫਿਰ।
ਬਿਲਕੁਲ।
ਜਾਇਜ਼ ਹੀ ਆ ਬਸ।
ਬਹੁਤ ਚੰਗੀ ਹੈ ਵੈੜ, ਬਾਕੀ ਕੋਈ ਵੀ ਵੀਰ ਆਵੇ ਇੱਥੇ।
ਨਹੀਂ, ਨਹੀਂ। ਹਾਂ, ਬਸ, ਬਸ ਜੀ, ਬਸ।
ਬਾਕੀ ਮੇਰੀ ਇੱਕ ਗੱਲ ਹੁੰਦੀ ਵੀਰ ਜੀ, ਕੋਈ ਕਿੰਨਾ ਆਨਲਾਈਨ ਮੰਗਾਉਂਦੇ ਆ ਨਾ, ਮੈਨੂੰ ਹੁੰਦਾ ਮੈਂ ਪੈਸੇ ਪਵਾ ਕੇ ਫਿਰ ਪਸ਼ੂ ਲੱਦ ਕੇ ਭੇਜਦਾ।
ਹੂੰ ਹੂੰ ਬਿਲਕੁਲ ਜੀ।
ਪਰ ਜੇ ਕੋਈ ਵੀਰ ਆਪ ਸਗੋਂ ਇੱਥੇ ਆਊ ਨਾ, ਮੈਂ ਉਹ ਪੂਰਾ ਮਾਣ ਤਾਨ ਹੋਰ ਕਰੂੰ।
ਚਲੋ।
ਕੋਈ ਖੁਦ ਇੱਥੇ ਆਵੇ।
ਠੀਕ ਆ, ਠੀਕ ਆ ਬਾਈ।
ਕਿਉਂਕਿ ਸਾਡੇ ਡੰਗਰ ਕਿਤੋਂ ਸਾਫ਼ ਹੁੰਦੇ ਆ।
ਬਿਲਕੁਲ ਜੀ।
ਕੋਈ ਆ ਕੇ ਚਵਾਈ ਕਰੇ, ਪਾਸ ਕਰੇ।
ਨਾ, ਨਾ, ਨਾ।
ਤੇ ਬਾਕੀ ਫੋਨ ਨੰਬਰ ਹੈਗਾ ਵੀਰ ਜੀ 79737 67318।
ਸਤਿ ਸ਼੍ਰੀ ਅਕਾਲ।